ਸਰ, ਐਕਸ਼ਨ ਜਿਹੜਾ ਪੀਵੀ ਹੈਗਾ, ਉਹਦੀ ਲੈ ਕੇ ਸਰ ਕਿਸ ਤਰੀਕੇ ਦੀ ਐਡਵਾਈਸ ਕੋਈ ਗਾਈਡਲਾਈਨ, ਕੀ ਪ੍ਰੀਕਾਸ਼ਨ ਹੈ ਔਰ ਕਿੰਨੇ ਕੇਸ ਹੁਣ ਤੱਕ ਸਾਹਮਣੇ ਆਏ ਇਸ?
ਹੁਣ ਤੱਕ ਦੇਖੋ, ਪੂਰੇ ਇੰਡੀਆ 'ਚ ਗਿਆਰਾਂ ਕੇਸ ਰਿਪੋਰਟ ਕੀਤੇ ਗਏ ਤੇ ਆਪਣੇ ਪੰਜਾਬ 'ਚ ਇਸ ਟਾਈਮ ਕੋਈ ਵੀ ਕੇਸ ਨਹੀਂ ਹੈ ਇਹਦਾ ਹਿਊਮਨ ਮੈਟਾ।
ਇਸ ਲੱਛਣਾਂ ਤੋਂ ਬਚਾਅ ਕਿਵੇਂ ਕਰਨਾ ਲੋਕਾਂ ਨੂੰ?
ਮੈਂ ਤਾਂ ਲੋਕਾਂ ਨੂੰ ਇਹੀ ਅਪੀਲ ਕਰੂੰਗਾ ਕਿ ਜਿੱਦਾਂ ਕੋਈ ਵੀ ਭੀੜ ਭਾੜ ਵਾਲੀ ਜਗ੍ਹਾ ਤੇ ਥੋੜ੍ਹਾ ਜਿਹਾ ਜਾਣ ਤੋਂ ਬਚੋ। ਜੇ ਕਿਸੇ ਨੂੰ ਸਿੰਪਟਮਸ ਹੈ, ਉਹਦੇ ਤੋਂ ਦੂਰੀ ਮੇਨਟੇਨ ਰੱਖੋ। ਆਪਣੇ ਪ੍ਰੋਪਰ ਹੈਂਡ ਵਾਸ਼ਿੰਗ ਜਿਹੜੀ ਹੈ ਉਹ ਕਰੋ। ਸੈਨੀਟਾਈਜ਼ਰ ਯੂਜ਼ ਕਰ ਸਕਦੇ ਹੈ, ਮਾਸਕ ਯੂਜ਼ ਕਰ ਸਕਦੇ ਹੈ ਲੋਕ। ਤੇ ਜਦੋਂ ਵੀ ਕੋਈ ਖਾਂਸੀ ਜਾਂ ਜ਼ੁਕਾਮ ਹੈ ਤਾਂ ਖ- ਉਹਦੇ ਲਈ ਜਿਹੜੀ ਰੈਸਪੀਰੇਟਰੀ ਹਾਈਜੀਨ ਹੈ ਉਹ ਜ਼ਰੂਰੀ ਹੈ ਕਿ ਜਿੱਦਾਂ ਖੰਘਣਾ ਤਾਂ ਹੱਥ ਰੱਖਣਾ ਤੇ ਮੂੰਹ ਤੇ ਨੱਕ ਤੇ। ਤੇ ਜਿਹੜੀ ਸਰਵਿਸਿਜ਼ ਹੈ ਜਿਨ੍ਹਾਂ 'ਚ ਕੰਟੈਕਟ ਆਉਂਦਾ, ਜਿੱਦਾਂ ਕਿ ਡੋਰ ਦੇ ਹੈਂਡਲਸ ਹੈ, ਜਿੱਦਾਂ ਟੇਬਲ ਟੇਬਲ ਦੀ ਹੈ ਜਾਂ ਟੇਬਲ ਦੀ ਸਰਫੇਸ ਹੈ ਜਾਂ ਮੋਬਾਈਲ ਹੈ, ਜੇ ਕਿਸੇ ਇਹੋ ਜਿਹੇ ਬੰਦੇ ਦੇ ਕੰਟੈਕਟ 'ਚ ਆਉਂਦਾ ਵੀ ਜਿਹਨੂੰ ਇਹ ਇਨਫੈਕਸ਼ਨ ਹੈ, ਤਾਂ ਉਹਨੂੰ ਮਤਲਬ ਪ੍ਰੋਪਰਲੀ ਉਹਦੀ ਹਾਈਜੀਨ ਮੇਨਟੇਨ ਕਰੋ, ਉਹਨੂੰ ਡਿਸਇਨਫੈਕਟ ਕਰੋ, ਤਾਂ ਜੋ ਤਾਂ ਮਤਲਬ ਤੁਸੀਂ ਲੋਕ ਇਸ ਚੀਜ਼ ਤੋਂ ਬਚ ਸਕੋ, ਇਸ ਬਿਮਾਰੀ ਤੋਂ ਬਚ ਸਕੋ।
ਸਰ, ਕੋਈ ਸਰਕਾਰ ਦੇ ਵੱਲੋਂ ਵੀ ਐਡਵਾਈਜ਼ਰੀ ਕੋਈ ਜਾਰੀ ਕੀਤੀ ਗਈ?
ਸਰਕਾਰ ਵੱਲੋਂ ਇਹੀ ਹੈ ਵੀ ਇਹਦੇ ਰਿਲੇਟਡ ਜੋ ਮੈਂ ਦੱਸਿਆ ਵੀ ਇਹੀ ਐਡਵਾਈਜ਼ਰੀ ਹੈ ਵੀ ਮੈਕਸਿਮਮ ਜਿਹੜਾ ਹੈਂਡ ਵਾਸ਼ਿੰਗ ਤੇ ਪ੍ਰੋਪਰ ਆਪਣੀ ਹਾਈਜੀਨ ਮੇਨਟੇਨ ਰੱਖਣਾ ਤੇ ਜਿਹੜੀ ਭੀੜ ਭਾੜ ਵਾਲੀ ਜਗ੍ਹਾ ਤੇ ਜਾਂ ਜੇ ਕੋਈ ਕਿਸੇ ਬੰਦੇ ਨੂੰ ਇਹ ਕੰਟੈਕਟ 'ਚ ਆਉਂਦੇ ਹੋ, ਕਿਸੇ ਵੀ ਗੈਦਰਿੰਗ ਹੈ ਜਾਂ ਕਿਸੇ ਨੂੰ ਕੋਈ ਇਨਫੈਕਸ਼ਨ ਹੈ ਉਹਦੇ ਕੰਟੈਕਟ 'ਚ ਆਉਂਦੇ ਹੋ, ਤਾਂ ਇਹ ਇਹਦੇ ਲਈ ਮਤਲਬ ਬਚਾਅ ਕਰੋ ਤੇ ਗੈਦਰਿੰਗ ਵਾਲੀ ਜਗ੍ਹਾ ਤੇ ਜਾਣਾ, ਭੀੜ ਭਾੜ ਵਾਲੀ ਜਗ੍ਹਾ ਤੇ ਜਾਣਾ, ਜਿੱਦਾਂ ਸਭ ਚੀਜ਼ ਦਾ ਦੱਸਿਆ, ਤਾਂ ਇਹ ਸਾਰਾ ਇਹਨਾਂ ਚੀਜ਼ਾਂ ਦਾ ਪ੍ਰੀਕੌਸ਼ਨ ਰੱਖੋ। ਜੇ ਕਿਸੇ ਨੂੰ ਕੋਈ ਇਹ ਸਿੰਪਟਮ ਅਪੀਅਰ ਹੁੰਦੇ ਆ ਤਾਂ ਉਹਦੇ ਲਈ ਮੈਡੀਕਲ ਸਹਾਇਤਾ ਲਓ ਸਾਡੇ ਨੇੜੇ ਦੇ ਕੋਈ।